ਜੇ ਕਹਿ ਲਈਏ ਦਸ ਪਰਸੈਂਟ ਵੀ ਸਭ ਨਿਊਜ਼ੀਲੈਂਡ ਨੇ ਬਣਾਇਆ।
ਹਾਂ, ਬਣਾਇਆ, ਬਿਲਕੁਲ ਬਣਾਇਆ।
ਮੈਂ ਆਪਾਂ ਬੜੀ ਛੋਟੀ ਫੈਮਿਲੀ ਤੋਂ ਹਾਂ, ਠੀਕ ਹੈ, ਕਿੱਲਾ ਡੇਢ ਦੋ ਤਿੰਨ ਕਿੱਲੇ ਜ਼ਮੀਨ ਹੋਊਗੀ ਪਹਿਲਾਂ, ਹੈ ਨਾ।
ਹੂੰ ਹੂੰ ਹੂੰ
ਅਸੀਂ ਬਾਅਦ ਚੋਂ ਬਾਪੂ ਨੇ ਸਾਡੇ ਮਿਹਨਤ ਕੀਤੀ, ਉਹਨਾਂ ਨੇ ਵੀ ਬਣਾਈ।
ਹੂੰ
ਮੈਂ ਹੁਣ ਨਿਊਜ਼ੀਲੈਂਡ 'ਤੇ ਬਹੁਤ ਗਾਣੇ ਕੀਤੇ।
ਹਾਂ।
I think ਮੇਰਾ ਨਿਊਜ਼ੀਲੈਂਡ ਦਾ ਸਭ ਤੋਂ ਵੱਡਾ ਗਾਣਾ ਹੀ MUNDA NEW ZEALAND TOH ਗਿਆ ਸੀ, ਜਿਹੜਾ ਹਰ ਇੱਕ ਨੇ ਗਾਇਆ ਕਿ ਮੁੰਡਾ ਨਿਊਜ਼ੀਲੈਂਡ ਲੁੱਟਦਾ ਨਜ਼ਾਰੇ ਔਕਲੈਂਡ ਡੇਰਾ ਯਾਰ ਦਾ।
ਹੂੰ ਹੂੰ ਯਾ
ਉਸ ਤੋਂ ਬਾਅਦ ਨਿਊਜ਼ੀਲੈਂਡ ਸਫ਼ਰਨਾਮਾ ਵੀ ਦਿੱਤਾ, ਮੈਂ ਡਾਲਰ ਗਾਣੇ 'ਚ ਵੀ ਜ਼ਿਕਰ ਕੀਤਾ।
ਹੂੰ ਹੂੰ
ਫਿਰ ਮੈਂ ਕਾਫੀ ਗਾਣੇ ਜਿਹਦੇ 'ਚ ਸ਼ਿਫਟਾਂ 'ਚ ਵੀ ਨਿਊਜ਼ੀਲੈਂਡ ਆ, ਠੀਕ ਹੈ।
ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਕਿ ਇੰਨੇ ਵੱਡੇ ਗਾਣੇ ਦੇਣ ਤੋਂ ਬਾਅਦ ਵੀ ਹੁਣ ਆਪਾਂ ਫੇਰ ਮਿਲਾਂਗੇ, ਮੇਰੇ ਖਿਆਲ ਨਾਲ ਮੈਨੂੰ ਜਿੱਥੋਂ ਤੱਕ ਸੁਣਨ ਨੂੰ ਆਇਆ ਕਿ ਨਿਊਜ਼ੀਲੈਂਡ ਦਾ ਪੰਜਾਬੀ ਆਰਟਿਸਟ ਦੇ ਵਿੱਚ ਸਭ ਤੋਂ ਵੱਡਾ ਗਾਣਾ ਗਿਆ।
ਹੂੰ ਹੂੰ
ਅਤੇ ਜਦੋਂ ਮੈਂ ਹੁਣ ਨਿਊਜ਼ੀਲੈਂਡ ਆਇਆ ਅਤੇ ਮੈਨੂੰ ਹੁਣ ਉਹ ਮਾਇੰਡ ਦੇ ਵਿੱਚ ਹੁੰਦਾ ਨਾ ਕਿ ਹੁਣ ਯਾਰ ਥੋੜ੍ਹਾ ਜਿਹਾ ਤਾਂ ਨਾਮ ਬਣ ਗਿਆ ਆਪਣਾ ਅਤੇ ਇੱਥੇ ਕੁਛ ਨਾ ਕੁਛ ਤਾਂ ਹੋਊਗਾ ਹੀ।
ਹੂੰ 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 ਹੂੰ
ਪਰ ਇੱਥੇ ਆਇਆ ਮੈਂ, ਜਿਹੜਾ ਲੋਕਲ ਮੀਡੀਆ, ਮੈਂ ਤਾਂ ਸਟ੍ਰੇਟ ਫੋਰਵਰਡ ਬੋਲਦਾ ਕਿ ਬਾਈ ਇਹ ਸਿਰਫ ਆਪਣਾ ਘਰ ਦਾ ਦਾਣਾ ਪਾਣੀ ਚਲਾਉਂਦੇ,
ਹਾਂ ਹਾਂ ਬਿਲਕੁਲ।
ਇਹ ਤੁਹਾਨੂੰ ਸਪੋਰਟ ਨਹੀਂ ਕਰ ਰਹੇ, ਇਹ ਆਪਣਾ ਆਪ ਦੇਖ ਰਹੇ ਆ।
ਹੂੰ ਹੂੰ
ਕਿਉਂਕਿ ਮੈਂ ਇੰਨਾ ਕੁਛ ਕਰਕੇ ਵੀ, ਇੰਨੇ ਵਧੀਆ ਗਾਣੇ ਦੇ ਕੇ ਵੀ, ਬਈ ਜੇ ਤੁਹਾਨੂੰ ਤੁਹਾਡਾ ਲੋਕਲ ਆਰਟਿਸਟ ਨਹੀਂ ਨਾ ਉੱਠ ਰਿਹਾ ਤਾਂ ਤੁਹਾਨੂੰ ਕੋਈ ਸਪੋਰਟ ਨਹੀਂ ਕਰੂਗਾ।
ਹੂੰ ਨਾ ਨਾ ਨਾ
ਲੋਕਲ ਤੁਹਾਨੂੰ ਜ਼ੀਰੋ ਸਪੋਰਟ ਆ। ਮੈਨੂੰ ਇਹ ਨਹੀਂ ਹੈ ਕਿ ਚਲੋ ਅੱਜ ਜੇ ਮੈਂ ਤੁਹਾਡੇ ਪੋਡਕਾਸਟ 'ਤੇ ਇਹ ਗੱਲ ਕਹਿ ਰਿਹਾ ਕਿ ਹਾਂ ਵੀ ਲੋਕਲ ਮੀਡੀਆ ਬਈ ਜ਼ੀਰੋ ਕਰ ਦਿੰਦਾ, ਸੋ ਮੈਂ ਆਪਣੇ ਲਈ ਨਹੀਂ ਕਹਿ ਰਿਹਾ ਬਈ ਮੈਂ ਤਾਂ ਆਲਰੇਡੀ ਇੱਕ ਗਾਣਾ ਬਣਾ ਲਿਆ, ਮੇਰਾ ਗਾਣਾ ਚੱਲ ਵੀ ਗਿਆ।
ਹੂੰ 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 ਹੂੰ
ਬਲੀਵ ਸੀ, ਮੈਂ ਵੀ ਫੀਲ ਕਰਦਾ ਸੀ ਕਿ ਮੈਂ ਯਾਰ ਨਿਊਜ਼ੀਲੈਂਡ ਨੂੰ ਇੰਨਾ ਪ੍ਰਮੋਟ ਕਰ ਰਿਹਾ ਸੀ ਆਪਣੇ ਵੱਲੋਂ, ਹਰ ਜਗ੍ਹਾ ਨਿਊਜ਼ੀਲੈਂਡ ਲਾ ਰਿਹਾ।
ਹੂੰ ਹੂੰ
ਮੇਰੇ ਅੱਗੇ ਵੀ ਆਉਣ ਵਾਲੇ ਗਾਣੇ ਸੱਤ ਅੱਠ ਗਾਣੇ ਉਹ 'ਚ ਨਿਊਜ਼ੀਲੈਂਡ ਹੈਗਾ, ਬਟ ਉਹ ਮੈਂ ਇੱਥੇ ਸ਼ਰੇਆਮ ਕਹਿੰਦਾ, ਉਹਦੇ 'ਚ ਤੁਹਾਨੂੰ ਇੱਦਾਂ ਦੇ ਬੋਲ ਵੀ ਮਿਲਣਗੇ ਕਿ ਇੱਥੇ ਬੰਦੇ ਕਹਿਣਗੇ ਕਿ ਇਹ ਸਾਡੇ 'ਤੇ ਲਾਇਆ।
ਵਾਓ। ਹੂੰ ਹੂੰ ਵਾਓ।
ਜੇ ਅੱਜ ਮੇਰੇ ਨਾਲ ਇਹ ਚੀਜ਼ ਹੋ ਗਈ, ਮੇਰਾ ਐਡਾ ਵੱਡਾ ਗਾਣੇ 'ਚ, ਕੱਲ੍ਹ ਨੂੰ ਉਹਨਾਂ ਨੂੰ ਨਹੀਂ ਪੁੱਛਣਗੇ। ਪੁੱਛਣਗੇ ਪਤਾ ਕਿਹਨਾਂ ਨੂੰ?
hundred percent hundred percent right.
ਜਿਹੜੇ ਉਹਨਾਂ ਦੇ ਆਪਣੇ ਜਵਾਕ ਆ, ਇਹ ਉਹਨਾਂ ਨੂੰ ਪੁੱਛਦੇ ਆ, ਯਾਰ ਬਾਹਰੋਂ ਆਏ ਹਾਂ ਅਸੀਂ, ਮੰਨਿਆ ਅਸੀਂ ਤੁਹਾਡੇ ਤੋਂ ਬਾਅਦ 'ਚੋਂ ਆਏ ਹਾਂ, ਸਾਡੇ ਕੋਈ ਇੰਨੇ ਲਿੰਕ ਨਹੀਂ, ਸਾਡੇ ਇੰਨਾ ਕੋਈ ਸਾਨੂੰ ਜਾਣਦਾ ਨਹੀਂ, ਪਰ ਯਾਰ ਇੱਦਾਂ ਨਹੀਂ ਨਾ ਹੁੰਦਾ ਕਿ ਤੁਹਾਡੇ ਘਰ ਦਾ ਕੰਮ ਆ ਅਤੇ ਤੁਸੀਂ ਦੂਜੇ ਬੰਦੇ ਲਈ ਉਹ ਬਣਾਈ ਨਹੀਂ।
ਹੂੰ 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 ਜੇ ਫਿਰ ਹੂੰ
ਤੁਹਾਡੇ ਬਿਜ਼ਨਸ ਆ ਭਾਈ, ਤੁਹਾਡੇ ਰੈਸਟੋਰੈਂਟ ਆ, ਤੁਹਾਡੀਆਂ ਐਡਾਂ ਚੱਲਦੀਆਂ ਰਹਿੰਦੀਆਂ, ਅਸੀਂ ਵੀ ਸੁਣਦੇ ਹਾਂ, ਅਸੀਂ ਪਾਗਲ ਤਾਂ ਹੈ ਨਹੀਂ, ਠੀਕ ਹੈ।
ਹੂੰ ਹੂੰ ਬਿਲਕੁਲ।
ਫਿਰ ਹੁਣ ਜਦੋਂ ਚੱਲਦੀ ਹੈ ਕੋਈ ਸਟੂਡੈਂਟ ਯਾਰ ਵੀ ਸਟਰਗਲ ਕਰਦਾ, ਅਸੀਂ ਸਟੂਡੈਂਟ ਲਾਈਫ 'ਚ ਆਏ ਸੀ, ਸਟਰਗਲ ਕੀਤਾ।
ਹਾਂ, ਬਿਲਕੁਲ। ਯਾ
ਤੁਸੀਂ ਅੱਜ ਤੱਕ ਮੈਨੂੰ, ਤੁਸੀਂ ਇੰਨਾ ਚਿਰ ਹੋ ਗਿਆ ਇੱਥੇ ਤੁਹਾਨੂੰ ਵੀ ਰਹਿੰਦੇ ਨੂੰ, ਤੁਸੀਂ ਮੈਨੂੰ ਦੱਸ ਦਿਓ ਵੀ ਕਿੰਨੇ ਕੁ ਬੰਦਿਆਂ ਦੀ ਇੱਥੇ ਇੰਟਰਵਿਊ ਦੇਖ ਲਈ ਸਟੂਡੈਂਟ ਦੀ?
ਹੂੰ ਟੋਟਲੀ। ਮੈਂ ਇਹ ਬੋਲਣ ਨਾਲ ਸੈਵੀ ਨੂੰ ਕੋਈ ਫਾਇਦਾ ਨਹੀਂ, ਕੋਈ ਕਰਨ ਕੰਮ ਨਹੀਂ, ਪਰ I think ਅਗਰ ਮੈਸੇਜ ਡਿਲੀਵਰਡ ਆ, that's great.